855 ਤੋਂ 5 ਸਟਾਰ ਆ। ਕਿੰਨੇ ਮਾਡਲ ਹੈ ਜੀ ਇਹ?
ਇਹ 23 ਮਾਡਲ ਆ ਜੀ।
23 ਮਾਡਲ ਹੈ। ਤੇ ਕਿੰਨੇ ਘੰਟੇ ਚੱਲਿਆ ਹੋਇਆ ਟਰੈਕਟਰ ਜੀ?
ਇਹ ਸਿਰਫ 70 ਘੰਟੇ ਚੱਲਿਆ ਹੋਇਆ ਜੀ।
ਸਿਰਫ 70 ਘੰਟੇ ਚੱਲਿਆ ਹੋਇਆ। ਦਿਖਾ, 8 ਲੱਖ 20 ਹਜ਼ਾਰ ਡਿਮਾਂਡ ਆ। 1.5 ਲੱਖ ਰੁਪਈਆ ਦੇ ਕੇ ਟਰੈਕਟਰ ਤੁਸੀਂ ਘਰੇ ਲੈ ਜਾ ਸਕਦੇ ਹੋ।
1.5 ਲੱਖ ਦੇ ਕੇ ਆਪਾਂ ਮਾਲਕ ਬਣ ਸਕਦੇ ਹਾਂ।
ਇਹ ਫੇਰ ਆ ਗਿਆ ਜੀ 855 5 ਸਟਾਰ।
ਹਾਂ ਹਾਂ ਠੀਕ ਆ।
ਇਹ ਕਿੰਨੇ ਮਾਡਲ ਆ ਬਈ?
ਇਹ 22 ਮਾਡਲ ਹੈ ਜੀ।
ਬਾਈ। ਇਹ ਕਿੰਨੇ ਘੰਟੇ ਚੱਲਿਆ ਬਈ ਗੁਲਾਬ?
ਇਹ 170 75 ਘੰਟੇ ਚੱਲਿਆ ਜੀ। ਇਹ 22 ਮਾਡਲ ਹੈ ਜੀ।
22 ਮਾਡਲ ਆ। ਠੀਕ ਆ। ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਡਿਮਾਂਡ 7 ਲੱਖ ਤੇ 95,000 ਰੁਪਏ ਜੀ।
7 ਲੱਖ। ਇਹ ਆ ਗਿਆ ਚੇਂਜਰ ਵਾਲਾ ਬਈ, ਸੋਨਾਲੀਕਾ DI 750 Sikandar model, 55 horse power ਚ, ਚੇਂਜਰ ਵਾਲਾ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ। ਤੇ ਕਿੰਨੇ ਮਾਡਲ ਸੀਗਾ ਇਹ ਜੀ?
ਇਹ 19 ਹੈ ਬਾਈ।
19 ਮਾਡਲ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਹਾਂ, ਇਹਦੀ 5.5 ਲੱਖ ਰੁਪਏ ਜੀ।
5.5 ਲੱਖ ਡਿਮਾਂਡ ਆ। 20 20 ਹਜ਼ਾਰ ਦਾ ਤੁਹਾਨੂੰ ਮਿਲ ਹੀ ਜਾਊ ਸਾਰਿਆਂ ਨੂੰ। ਲੋਨ ਸਾਰੇ ਟਰੈਕਟਰਾਂ ਤੇ ਹੋ ਜਾਂਦਾ ਬਾਈ?
ਲੋਨ ਬਈ ਸਾਰਿਆਂ ਤੇ ਹੋ ਜਾਊਗਾ।
ਠੀਕ ਆ। ਪੁਰਾਣਾ ਟਰੈਕਟਰ ਜੇ ਕਟਾਉਣਾ, ਕਿਰਾਏ ਤੇ ਹੀ ਮਿਲਦੇ ਟਰੈਕਟਰ ਬਈ?
ਉਹ ਆਪਾਂ ਕੱਟ ਲਾਂਗੇ, ਆਪਾਂ ਪੁਰਾਣਾ ਕਿਰਾਏ ਤੇ ਵੀ ਦੇ ਦਿੰਦੇ ਹਾਂ ਜੀ।
ਉਹਦਾ ਕੀ ਪ੍ਰਾਈਸ ਹੈ ਜੀ?
ਉਹਦਾ ਜਿਵੇਂ ਆਪਾਂ 3 ਸਪੀਡ ਲੈਂਦੇ ਹਾਂ, 3 ਸਪੀਡ ਆਪਾਂ 2500 ਦਿਹਾੜੀ ਤੇ ਦਿੰਦੇ ਹਾਂ ਜੀ।
ਠੀਕ ਆ ਜੀ। 2 ਸਪੀਡ?
2 ਸਪੀਡ ਆਪਾਂ 1800 ਦੇ ਦਿੰਦੇ ਹਾਂ ਜੀ।
ਠੀਕ ਆ ਜੀ। ਤੇ ਆਪਣਾ ਫੋਨ ਨੰਬਰ ਜੀ?
ਫੋਨ ਨੰਬਰ ਆਪਣਾ 9779965502 ਜੀ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਤੇ ਆਪਣੇ ਨਾਲ ਆਪਣਾ ਵੀਰ ਜੁੜਿਆ ਗੁਲਾਬ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਵਧੀਆ ਬਾਈ।
ਤੇ ਬਾਈਆਂ ਕੋਲੇ ਬਾਈ ਟੌਪ ਮਾਡਲ ਦੇ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ। ਸਵਰਾਜ ਦਾ ਕੰਮ ਜ਼ਿਆਦੇ ਆ। ਜਮਾਂ ਨਵੇਂ 100-100 ਘੰਟੇ ਦੇ ਕਰੀਬ ਟਰੈਕਟਰ ਚੱਲੇ ਹੋਏ ਮਿਲ ਜਾਣਗੇ। ਕਾਗਜ਼ ਪੱਤਰ ਦੀ ਗਾਰੰਟੀ ਹੋਊ ਬਈ ਆਪਣੀ ਪੂਰੀ?
ਹਾਂਜੀ, ਨਾ ਕਰਾਉਣ ਤੱਕ ਦੀ।
ਠੀਕ ਹੈ ਜੀ। ਤੇ ਸਟਾਰਟ ਕਰਦੇ ਆਂ ਬਾਈ ਹੁਣ ਸਵਰਾਜ 855 ਤੋਂ 5 ਸਟਾਰ ਆ। ਕਿੰਨੇ ਮਾਡਲ ਹੈ ਜੀ ਇਹ?
ਇਹ 23 ਮਾਡਲ ਆ ਜੀ।
23 ਮਾਡਲ ਆ। ਤੇ ਕਿੰਨੇ ਘੰਟੇ ਚੱਲਿਆ ਹੋਇਆ ਟਰੈਕਟਰ ਜੀ?
ਇਹ ਸਿਰਫ 70 ਘੰਟੇ ਚੱਲਿਆ ਹੋਇਆ ਜੀ।
ਸਿਰਫ 70 ਘੰਟੇ ਚੱਲਿਆ ਹੋਇਆ। ਦਿਖਾ ਦੇ ਬਈ ਕੈਮਰੇ 'ਚ। ਜਿਨ੍ਹਾਂ ਨੇ ਨਵਾਂ ਸ਼ੋਰੂਮ 'ਚ ਲੈਣ ਜਾਣਾ, ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋ ਜੂ ਬਈ?
ਉਹਨਾਂ ਦੇ ਲੱਖ ਰੁਪਏ ਵਾਂਗੂ ਫਾਇਦਾ ਹੋ ਜਾਣਾ।
ਲੱਖ ਦਾ ਫਾਇਦਾ ਹੋ ਜੂ, ਲੱਖ ਦਾ ਫਾਇਦਾ ਹੋ ਜੂ। ਦੇਖ ਲਓ ਤੁਸੀਂ, BKT ਦੇ ਕਮਾਂਡਰ ਵਾਲੇ ਟਾਇਰ ਆ, ਮਹਿੰਗੇ ਆਂਦੇ ਆ ਜਿਹੜੇ।
ਇਹਦੇ ਟਾਇਰ ਦਾ 16 ਦੇ ਆਉਂਦੇ ਆ, ਇਹਦੇ 17 ਦੇ ਪਾਏ ਹੋਏ ਆ ਜੀ।
ਹਾਂ ਜੀ, 17 ਦੇ ਟਾਇਰ ਪਹਿਲੀ ਵਾਰੀ ਦੇਖਿਆ ਮੈਂ।
ਏਜੰਸੀ ਜੀ ਉਹਨਾਂ ਨੇ 17 ਦੇ ਟਾਇਰਾਂ 'ਚ ਲੈਤਾ ਸੀਗਾ।
BKT ਦੇ ਕਮਾਂਡਰ ਵਾਲੇ ਮਹਿੰਗੇ ਟਾਇਰ ਆ, 17 928 ਦੇ।
ਇਹ ਟਰੈਕਟਰ ਤੇ ਹੋਰ ਆਪਣਾ ਆਫਰ ਹੈਗਾ, ਜੇ ਕਿਸੇ ਨੂੰ 17 ਟਾਇਰ ਵਧੀਆ ਲੱਗਦੇ ਉਹਨੂੰ ਆਪਾਂ ਮੂਹਰਲੇ ਟਾਇਰ ਵੀ ਵੱਡੇ ਪਾ ਕੇ ਦੇ ਸਕਦੇ ਹਾਂ, ਜਹਾਜ਼ੀ ਟਾਇਰ ਵੀ।
ਹਾਂਜੀ, ਠੀਕ ਆ। ਮੂਹਰਲੇ ਟਾਇਰ ਵੀ ਵੱਡੇ ਦੂਜੇ ਜਹਾਜ਼ੀ ਮਿਲ ਜਾਣਗੇ ਤੁਹਾਨੂੰ।
ਇਹ ਟਰੈਕਟਰ ਨਾਲ ਇਕੱਲੇ ਨਾਲ ਆਫਰ ਹੈ ਜੀ।
ਠੀਕ ਆ ਜੀ। ਆਹ ਟਰੈਕਟਰ ਨਾਲ ਆਫਰ ਆ ਤੁਹਾਨੂੰ। ਦੇਖ ਸਕਦੇ ਹੋ ਕੰਡੀਸ਼ਨ ਪੂਰੀ ਐਨ ਕੋਕਾ ਪੀਸ ਆ। ਸ਼ੋਰੂਮ 'ਚ ਤੁਹਾਨੂੰ ਜਾਣ ਦੀ ਲੋੜ ਨਹੀਂ। ਹੁਣ ਆਹ ਦੇਖ, ਚਟਾਂ ਚੁਟਾਂ ਨਾਲ ਦੀਆਂ ਲੱਗੀਆਂ ਪਈਆਂ ਨੇ।
23 ਦੇ 5 ਮਹੀਨੇ ਦਾ ਜੀ, ਮੈਂ ਲਾਸਟ ਕਹਿ ਸਕਦਾ ਪੀਸ ਉਹ।
2023 ਦੇ ਪੰਜਵੇਂ ਮਹੀਨੇ ਦਾ ਪੀਸ ਹੈ ਇਹ।
ਉਦੋਂ ਬਾਅਦ 'ਚ ਦੂਜੀ ਸੂਹ ਵਾਲੇ ਆਉਣ ਲੱਗ ਗਏ।
ਬਾਕੀ ਐ ਚੌਰਸ ਸੋ ਵਾਲਾ ਨਾ ਜੀ ਡਿਮਾਂਡ ਵਾਲੀ ਸੀ।
ਹਾਂਜੀ,
ਹੁਣ ਇਸ ਤੋਂ ਬਾਅਦ ਗੋਲ ਜੀ ਸੋ ਵਾਲੇ ਆਉਣ ਲੱਗ ਗਏ।
ਹਾਂ ਹਾਂ
ਜਿਹੜੇ ਵੀਰ ਚੌਰਸ ਸੋ ਨੂੰ ਪਸੰਦ ਕਰਦੇ ਆ, ਉਹਨਾਂ ਲਈ ਸਪੈਸ਼ਲ ਆਫਰ ਵੀ ਆ, ਨਾਲੇ ਵੱਡੇ ਟਾਇਰ ਪਾ ਦੂ ਬਾਈ ਕਹਿੰਦਾ।
ਹਾਂ, ਇਹਦੇ ਨਾਲ
ਠੀਕ ਆ। ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ ਹੀ 8 ਲੱਖ ਤੇ 20,000 ਰੁਪਈਆ।
8 ਲੱਖ 20 ਹਜ਼ਾਰ ਡਿਮਾਂਡ ਆ।
ਹੂੰ।
ਲੈਸ?
ਲੈਸ 8 ਲੱਖ ਦਾ ਦੇ ਦੇ ਦਾਂਗੇ।
ਲੋਨ ਹੋ ਜੂ ਇਹ ਤੇ?
ਲੋਨ ਹੋ ਜੂ ਇਹ ਤੇ।
ਹੁਣ ਇਹ ਨਗਦ
ਇਹਦੇ ਨਾਲ ਆਪਾਂ ਨੂੰ 1.5 ਲੱਖ ਰੁਪਏ ਦੇਣਾ ਪਊਗਾ ਟਰੈਕਟਰ ਨੂੰ। 1.5 ਲੱਖ ਦੇ ਕੇ ਆਪਾਂ ਮਾਲਕ ਬਣ ਸਕਦੇ
ਰੁਪਇਆ ਦੇ ਕੇ ਟਰੈਕਟਰ ਤੁਸੀਂ ਘਰੇ ਲੈ ਜਾ ਸਕਦੇ ਹੋ।
ਹਾਂ।
ਠੀਕ ਆ ਬਈ। ਅੱਗੇ ਫੇਰ ਆ ਗਿਆ ਜੀ 855 5 ਸਟਾਰ। ਇਹ ਕਿੰਨੇ ਮਾਡਲ ਆ ਬਈ?
ਇਹ 22 ਮਾਡਲ ਹੈ ਜੀ।
22 ਮਾਡਲ ਆ, ਸਾਈਡ ਗੇਅਰ ਵਾਲਾ।
ਸਾਈਡ ਗੇਅਰ ਜੀ।
ਠੀਕ ਆ, ਇਹਦੇ ਟਾਇਰ ਦੇਖ ਸਕਦੇ ਹੋ ਤੁਸੀਂ ਫਰੰਟ ਵਾਲੇ।
ਰਬੜਾਂ ਉੱਤੇ ਪਈਆਂ ਨੇ ਜੀ।
ਹਾਂ, ਬਾਕੀ ਇਹ ਟਾਇਰ ਮਹਿੰਗੇ ਹੁੰਦੇ ਆ ਦੂਜਿਆਂ ਨਾਲੋਂ ਥੋੜੇ ਜਿਹੇ। ਇਹ ਕਿੰਨੇ ਘੰਟੇ ਚੱਲਿਆ ਬਈ ਗੁਲਾਬ?
ਇਹ 170 75 ਘੰਟੇ ਚੱਲਿਆ ਜੀ।
170 75 ਘੰਟੇ। ਇਹਦੇ ਟਾਇਰ ਹੈਗੇ ਆ ਜੀ 16 9 28 ਦੇ।
ਨਾਲ ਦੇ ਟਾਇਰ ਹੈ ਜੀ।
ਨਾਲ ਦਾ ਸਾਰਾ ਕੁਝ ਜਿੰਨਾ ਵੀ ਟਰੈਕਟਰ ਤੇ ਦੇਖ ਸਕਦੇ ਹੋ ਤੁਸੀਂ, ਅਜੇ ਕਾਗਜ਼ ਕੂਗਜ਼ ਵੀ ਉਤਰੇ ਨਹੀਂ ਹੈਗੇ। ਦੇਖੋ ਕਿੰਨਾ ਘੈਂਟ ਕੰਡੀਸ਼ਨ 'ਚ ਪਿਆ ਟਰੈਕਟਰ। ਮਾਡਲ ਕਿੰਨਾ ਸੀ ਬਈ ਇਹ?
ਇਹ 22 ਮਾਡਲ ਹੈ ਜੀ।
22 ਮਾਡਲ ਆ, ਠੀਕ ਆ। ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਡਿਮਾਂਡ 7 ਲੱਖ ਤੇ 95,000 ਰੁਪਏ ਜੀ।
7,95,000 ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ ਇਹ ਜੀ ਡਿਸਕਾਊਂਟ ਇਹਤੇ?
ਇਹ 7 ਲੱਖ ਤੇ 60,000 ਰੁਪਏ ਦੇ ਦਾਂਗੇ ਜੀ।
7,60,000 ਦਾ ਟਰੈਕਟਰ। ਪੀਟੀਓ ਵਾਲੇ ਹਜੇ ਤਾਈਂ ਕੈਪ ਵੀ ਨਹੀਂ ਖੁੱਲੇ ਦੋਨੇ ਟਰੈਕਟਰਾਂ ਦੇ।
ਜਮਾ ਜਿਹਨੂੰ ਨਵੇਂ ਕਹਿ ਸਕਦੇ ਉਹ।
ਜਮਾ ਜਮਾ ਨਵੇਂ ਹੀ ਪਏ ਨੇ ਆ। ਦੇਖੋ, ਪੂਰਾ ਘੈਂਟ ਕੰਡੀਸ਼ਨ ਚ ਨੇ ਦੋਨੇ ਟਰੈਕਟਰ। ਤੇ ਇਹ ਤੇ ਵੀ ਹੋ ਜੂ ਲੋਨ ਵਗੈਰਾ?
ਲੋਨ ਆਪਣੇ ਦੇ ਸਾਰਿਆਂ ਦੀ ਹੋ ਜੂ ਜੀ।
ਠੀਕ ਆ ਜੀ।
ਉੱਚੇ ਮਾਡਲ ਹੀ ਹੁੰਦੇ ਆ, 12 13 ਮਾਡਲ ਤੋਂ ਲੋਨ ਬਾਅਦ ਸਾਰੇ ਦੀ ਹੁੰਦਾ।
ਠੀਕ ਆ ਜੀ। ਤੇ ਇਹ ਵੀ ਨਗਦ ਕੈਸ਼ ਦਾ ਹੀ ਆ?
ਲੋਨ ਆ ਜੀ, ਟਰੈਕਟਰ ਤੇ ਲੋਨ ਆਪਾਂ ਭਰੇ ਹੋਏ।
ਕਲੀਅਰ ਨੇ?
ਹਾਂ, 35 ਨੰਬਰ ਫਾਰਮ ਆਪਣੇ ਕੋਲ ਨੰਬਰ ਆਪਣੇ ਕੋਲ ਸਾਰੀ ਟਰੈਕਟਰ ਪੰਜਾਬ ਆ।
ਨੰਬਰ ਪੰਜਾਬ ਹੋਣਗੇ ਦੋਨੇ? ਠੀਕ ਆ ਜੀ, ਪੰਜਾਬ ਨੰਬਰ ਹੋਣਗੇ।
ਹਾਂ ਜੀ।
ਠੀਕ ਆ ਜੀ। ਅੱਗੇ?
ਅੱਗੇ ਸੋਨਾਲੀਕਾ ਆ ਗਿਆ ਜੀ।
ਅੱਗੇ ਸੋਨਾਲੀਕਾ DI 750 ਦਾ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
ਇਹ 14 ਮਾਡਲ ਹੈ ਜੀ।
14 ਮਾਡਲ ਆ। ਇਹਦਾ ਨੰਬਰ ਵੀ ਪੰਜਾਬ ਹੀ ਹੋਣਾ?
ਨੰਬਰ ਪੰਜਾਬ।
ਇਹਦੇ ਟਾਇਰ ਬਈ?
ਟਾਇਰ ਇਹਦੇ ਮਗਰਲੇ ਜਮਾ ਨਵੇਂ ਆ।
ਠੀਕ ਹੈ ਜੀ। ਫਰੰਟ ਵਾਲੇ?
ਫਰੰਟ ਵਾਲੇ ਬਸ ਨਵੇਂ ਆ ਵਰਗੇ, 95 ਪੈਸੇ ਨੂੰ ਫਰੰਟ ਵਾਲੇ।
ਠੀਕ ਹੈ ਜੀ। ਮਗਰਲੇ ਟਾਇਰਾਂ ਤੇ ਮਾਰਕਾ ਦੇਖ ਸਕਦੇ ਹੋ ਤੁਸੀਂ, ਉਵੇਂ ਹੀ ਖੜਾ ਜੇਕੇ ਦਾ, ਪੂਰਾ ਸਾਫ। ਤੇ ਕਿੰਨੇ ਮਾਡਲ ਹੈ ਟਰੈਕਟਰ?
ਇਹ 14 ਮਾਡਲ ਹੈ ਜੀ।
14 ਮਾਡਲ ਆ। Power steering, distributor?
Double distributor.
Double distributor, ਠੀਕ ਹੈ ਜੀ। ਸਾਈਡ ਗੇਅਰ ਚ ਆ ਗਿਆ। ਤੇ ਕੀ ਡਿਮਾਂਡ ਕਰਦੇ ਹੋ ਟਰੈਕਟਰ ਦੀ?
ਇਹਦੀ 4.5 ਲੱਖ ਰੁਪਏ ਜੀ।
4.5 ਲੱਖ ਡਿਮਾਂਡ ਆ। Double pump, double distributor, number Punjab ਆ। ਤੇ ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ 4 ਲੱਖ ਤੇ 30 ਹਜ਼ਾਰ ਦਾ ਦੇ ਦਾਂਗੇ ਜੀ।
4,30,000 ਦਾ, 20,000 ਦਾ ਡਿਸਕਾਊਂਟ ਆ ਟਰੈਕਟਰ ਤੋਂ। ਅੱਗੇ ਜੀ?
ਅੱਗੇ 750, ਇਹ 3 ਸਪੀਡ ਹੈ, ਚੇਂਜਰ ਵਾਲਾ।
ਇਹ ਆ ਗਿਆ ਚੇਂਜਰ ਵਾਲਾ ਬਈ, ਸੋਨਾਲੀਕਾ DI 750 Sikandar model, 55 horse power ਚ, ਚੇਂਜਰ ਵਾਲਾ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ। ਤੇ ਕਿੰਨੇ ਮਾਡਲ ਸੀਗਾ ਇਹ ਜੀ?
ਇਹ 19 ਹੈ ਬਾਈ।
19 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਇਹਦੇ ਨਾਲ ਦੇ 80 ਤੋਂ 85 ਪੈਸੇ ਜੀ।
ਨਾਲ ਦੇ ਟਾਇਰ ਆ 80 85 ਪੈਸੇ, 3 ਸਪੀਡ ਟਰੈਕਟਰ ਆ। ਡੀਲੈਕਸ ਮਾਡਲ ਚ ਆ ਗਿਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ 5.5 ਲੱਖ ਰੁਪਏ ਜੀ।
5.5 ਲੱਖ ਡਿਮਾਂਡ ਆ ਤੇ ਆਫਰ ਚ ਡਿਸਕਾਊਂਟ?
ਇਹ ਵੀ 5 ਲੱਖ ਤੇ 30 ਹਜ਼ਾਰ ਦਾ ਦੇ ਦਾਂਗੇ ਜੀ।
5 ਲੱਖ 30 ਹਜ਼ਾਰ ਦਾ, 20 20 ਹਜ਼ਾਰ ਦਾ ਤੁਹਾਨੂੰ ਮਿਲ ਹੀ ਜਾਊ ਸਾਰਿਆਂ ਚੋਂ। ਅੱਗੇ ਆ ਗਿਆ ਜੀ ਏਸ। ਇਹ ਕਿੰਨੇ ਮਾਡਲ ਆ ਬਾਈ?
ਇਹ 12 ਮਾਡਲ ਹੈ ਜੀ।
ਏਸ DI 550, 12 model ਆ ਤੇ ਪਾਵਰ ਸਟੀਅਰਿੰਗ ਚ ਆ ਗਿਆ।
ਹਾਂ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਇਹਦੇ 60 65 ਪੈਸੇ ਹੈਗੇ ਜੀ।
60 65 ਪੈਸੇ ਟਾਇਰਾਂ ਦੀ ਕੰਡੀਸ਼ਨ ਆ ਤੇ ਪਾਵਰ ਸਟੀਅਰਿੰਗ ਆ। ਨੰਬਰ ਪੰਜਾਬ ਆ ਜੀ PB 28। ਤੇ ਕਿੰਨੇ ਮਾਡਲ ਆ ਜੀ ਇਹ?
ਇਹ 12 ਮਾਡਲ ਹੈ ਜੀ।
12 ਮਾਡਲ ਆ। ਕੀ ਡਿਮਾਂਡ ਕਰਦੇ ਆ ਜੀ?
ਇਹ ਡਿਮਾਂਡ 2 ਲੱਖ ਤੇ 55,000 ਰੁਪਏ ਜੀ।
2,55,000 ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਤੁਹਾਡਾ।
ਹਾਂ।
ਤੇ ਰੰਗ ਪੇਂਟ ਦਾ ਓਰੀਜਨਲ ਆ ਬਈ ਇਹ?
ਹੂੰ, ਆਪਾਂ ਤੋਂ ਚਾਹੇ ਟਰੈਕਟਰ ਇਹ ਵਾਹ ਕੇ ਲੈ ਕੇ ਜਾ ਸਕਦਾ ਜੀ।
ਠੀਕ ਆ ਜੀ।
ਡਿਸਟ੍ਰੀਬਿਊਟਰ ਇਹਦਾ ਲਵਾਇਆ ਹੋਇਆ ਬੰਦੇ ਦਾ ਜੀ ਮੂਹਰੇ ਤੇ।
ਠੀਕ ਹੈ, ਠੀਕ ਹੈ। ਡਿਸਟ੍ਰੀਬਿਊਟਰ ਲੱਗਿਆ ਹੋਇਆ ਬਈ ਇਹਦੇ। ਠੀਕ ਹੈ ਜੀ।
ਬਹੁਤ ਵਧੀਆ ਖੇਤੀ ਨੂੰ ਯਾਰ, ਥੋੜੇ ਪੈਸੇ ਦੇ ਆ।
ਹਾਂ ਜੀ, ਡਬਲ ਪੰਪ ਚ ਆ ਗਿਆ। ਸਵਰਾਜ ਦੀ ਟੱਕਰ ਦਿੰਦਾ ਇਹ ਪੂਰੀ। ਅੱਗੇ ਆ ਗਿਆ ਜੀ ਜੌਂਡੀਅਰ 5310, 3 ਸਪੀਡ।
ਸਪੀਡ।
3 ਸਪੀਡ। ਕਿੰਨੇ ਮਾਡਲ ਹੈ ਬਈ?
ਇਹ 19 ਹੈ ਜੀ।
19 ਮਾਡਲ ਆ ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ 90 ਪੈਸੇ ਮੂੰਹ ਨਾਲ ਦੇ ਟਾਇਰ ਹੈ ਜੀ।
ਨਾਲ ਦੇ ਟਾਇਰ ਆ, 90 ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਤੇ ਕਿੰਨੇ ਘੰਟੇ ਚੱਲਿਆ ਹੋਇਆ ਇਹ?
1500 ਘੰਟੇ ਚੱਲੂਗਾ।
1500 ਘੰਟੇ ਚੱਲਿਆ ਹੋਇਆ ਬਾਈ, ਪੂਰਾ ਘੈਂਟ ਕੰਡੀਸ਼ਨ ਚ ਪਿਆ।
ਇਹ ਫੁੱਲ ਟੌਪ ਮਾਡਲ ਹੈ ਜੀ, ਹਿੱਸਾ ਖੁੱਲਦਾ ਹੈਗਾ, ਡਬਲ ਪੀਟੀਓ, ਰਿਵਰਸ ਪੀਟੀਓ ਹੈ ਜੀ।
ਰਿਵਰਸ ਪੀਟੀਓ, ਖੁੱਲਦੇ ਹਿੱਸੇ ਵਾਲਾ ਕਹਿ ਦਿੰਦੇ ਆ ਇਹਨੂੰ। ਉਹ ਟਰੈਕਟਰ ਹੈ।
ਹਾਂ ਜੀ, ਵੱਧ ਮਾਰਕੀਟ ਆ ਰਿਵਰਸ ਪੀਟੀਓ ਜਿਵੇਂ ਹੁੰਦੀ ਹੈ, ਰਿਵਰਸ ਪੀਟੀਓ ਆਪਣੇ ਬਰਨਾਲੇ ਦਾ ਨੰਬਰ, ਲੋਕਲ ਨੰਬਰ।
ਠੀਕ ਹੈ ਜੀ, ਬਰਨਾਲਾ ਨੰਬਰ ਆ ਬਾਈ। ਕੀ ਡਿਮਾਂਡ ਕਰਦੇ ਹੋ ਟਰੈਕਟਰ ਦੀ?
ਇਹਦੀ 7 ਲੱਖ ਤੇ 25,000 ਰੁਪਏ।
7,25,000 ਰੁਪਏ ਡਿਮਾਂਡ ਆ।
ਹੂੰ।
ਠੀਕ ਹੈ ਜੀ। ਤੇ ਐਡਰੈਸ ਦੱਸ ਦਿਓ ਬਾਈ ਜੀ ਆਪਣਾ।
ਆਪਣਾ ਹੀ ਹੰਡਾਏ ਸਟੈਂਡਰਡ ਚੌਂਕ 'ਚ ਟਰੈਕਟਰ ਖੜੇ ਹੁੰਦੇ ਆ ਜੀ।
ਹਾਂਜੀ।
ਉੱਥੇ ਬਾਬਾ ਟਰੈਕਟਰ ਸੇਲ ਬਜ਼ਾਰ ਸ਼ੋਰੂਮ ਦਾ ਨਾਮ ਆ ਆਪਣਾ।
ਹਾਂਜੀ।
ਉੱਥੇ ਟਰੈਕਟਰ ਖੜੇ ਹੁੰਦੇ ਸਾਰੇ।
ਠੀਕ ਹੈ ਜੀ। ਲੋਨ ਸਾਰੇ ਟਰੈਕਟਰਾਂ ਤੇ ਹੋ ਜਾਂਦਾ ਬਾਈ?
ਲੋਨ ਬਈ ਸਾਰਿਆਂ ਤੇ ਹੋ ਜਾਊਗਾ।
ਠੀਕ ਹੈ। ਪੁਰਾਣਾ ਟਰੈਕਟਰ ਜੇ ਕਟਾਉਣਾ?
ਉਹ ਆਪਾਂ ਕੱਟ ਲਾਂਗੇ। ਆਪਾਂ ਪੁਰਾਣੇ ਟਰੈਕਟਰ ਨੂੰ ਇਹ ਵੀ ਕਹਿੰਦੇ ਸਾਡਾ ਸਾਥੋਂ ਦੋਹੇ ਟਰੈਕਟਰ ਲੈ ਜਾਏ ਚਾਹੇ ਆਪਦਾ ਖੜਾ ਲੈ, ਜੇ ਉਹਦੇ ਵੱਧ ਪੈਸੇ ਲੈ ਚਾਹੇ ਵੇਚ ਦੇ।
ਜੇ ਵੱਧ ਵੇਚਦਾ ਤਾਂ ਉੱਥੇ ਲਿਜਾ ਕੇ ਵੇਚ ਕੇ ਤੁਹਾਨੂੰ ਪੈਸੇ ਦੇ ਜਾਣ।
ਹਾਂ।
ਕਿਰਾਏ ਤੇ ਵੀ ਮਿਲਦੇ ਆ ਟਰੈਕਟਰ ਬਾਈ?
ਕਿਰਾਏ ਤੇ ਵੀ ਦੇ ਦਿੰਦੇ ਆ ਜੀ।
ਉਹਦਾ ਕੀ ਪ੍ਰਾਈਸ ਹੈ ਜੀ?
ਉਹਦਾ ਜਿਵੇਂ ਤਾਂ ਆਪਾਂ 3 ਸਪੀਡ ਲੈਂਦੇ ਹਾਂ, 3 ਸਪੀਡ ਆਪਾਂ 2500 ਦਿਹਾੜੀ ਤੇ ਦਿੰਦੇ ਆ ਜੀ।
ਠੀਕ ਹੈ ਜੀ। 2 ਸਪੀਡ?
2 ਸਪੀਡ ਆਪਾਂ 1800 ਦੇ ਦਿੰਦੇ ਹਾਂ।
ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਜੀ?
ਫੋਨ ਨੰਬਰ ਆਪਣਾ 9779765502 ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।